ਨਹੀਂ ਆ ਪਾਣੀ ਦੀ ਹਨਾ ਫਲੋ ਇੰਨਾ ਕਿ ਜ਼ਿਆਦਾ ਤੇਜ਼ ਹੈ, ਜੇ ਬੰਦਾ ਡਿੱਗ ਵੀ ਪਿਆ ਨਾ ਧੱਸ ਕੇ ਲੈ ਜਾਣਾ ਹੈ।
ਉਹ ਵਿਚਾਰੇ ਲੱਗੇ ਹੋਏ ਵੇਖ।
ਸਾਰੇ ਉਧਰ ਬੰਨ ਪੱਕਾ ਕਰਨ ਸਾਰੇ ਸੇਵਾਦਾਰ ਲੱਗੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਹੜੇ ਅੱਜ ਦੇ ਟਾਈਮ 'ਚ ਪੰਜਾਬ ਦੇ ਹਾਲਾਤ ਚੱਲ ਰਹੇ ਆ ਹੜ੍ਹਾਂ ਕਰਕੇ, ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਅੱਜ ਆਪਣੇ ਪਿੰਡੋਂ ਮਿੱਟੀ ਦੀ ਸੇਵਾ ਚੱਲੀ ਸੀ, ਜੋ ਹੜ੍ਹਾਂ ਤੇ ਜਿੱਥੇ ਪੁਲ ਟੁੱਟੇ ਹੋਏ ਆ, ਸਾਰੇ ਬੰਨ ਟੁੱਟੇ ਹੋਏ ਆ, ਸੋ ਮਿੱਟੀ ਲੈ ਕੇ ਚੱਲੇ ਆ। ਆਪਣੇ ਪਿੰਡੋਂ ਟਰਾਲੀਆਂ ਚੱਲੀਆਂ, ਆਪਣੀ ਵੀ ਟਰੈਕਟਰ ਟਰਾਲੀ ਚੱਲੀ ਆ। ਸੋ ਬਾਕੀ ਮਾਲਕ ਮਿਹਰ ਕਰੇ। ਸੋ ਹੁਣ ਚੱਲਦੇ।
ਕਿਸਾਨਾਂ ਦੀ ਕਿਸਾਨ ਹੀ ਮਦਦ ਕਰਦੇ ਆ।
ਹਾਂ, ਸਹੀ ਗੱਲ ਆ।
ਉਹ ਹਾਂ, ਕਿਸਾਨਾਂ ਦੀ ਕਿਸਾਨ ਹੀ, ਹਾਂ, ਪੰਜਾਬ ਹੀ ਖੜਾ, ਹਾਂ।
ਉਹ ਕਹਿੰਦੇ ਨੇ ਪੰਜਾਬ ਲਈ ਹਮੇਸ਼ਾ ਪੰਜਾਬ ਹੀ ਖੜੇ ਆ, ਸੋ ਕਦੇ ਵੀ ਪਿੱਛੇ ਨਹੀਂ ਹਟਦੇ ਪੰਜਾਬੀ ਕਿਸੇ ਵੀ ਕੰਮ ਤੋਂ।
ਪਿੱਛੇ ਨਹੀਂ ਹਟਦੇ ਪੰਜਾਬੀ, ਨਹੀਂ ਪਿੱਛੇ ਹਟਦੇ। ਚੰਗਾ ਪੁੱਤ, ਜਾਓ ਸੁੱਖ ਸਾਂਦ ਨਾਲ ਜਾਓ, ਸੁੱਖ ਸਾਂਦ।
ਲਓ ਜੀ, ਗੱਟੂ ਵੀ ਲੈ ਕੇ ਚੱਲੇ, ਇਹਨਾਂ 'ਚ ਮਿੱਟੀ ਭਰਾਂਗੇ ਤੇ ਬੰਨ ਤੇ ਲਾਵਾਂਗੇ।
ਸਾਰਿਆਂ ਨੇ ਆਪਦੇ ਘਰੋਂ ਇਕੱਠੇ ਕਰਕੇ ਚੱਲੇ।
ਹਾਂ, ਜਿੰਨੇ ਵੀ ਪਿੰਡ 'ਚ ਇਕੱਠੇ ਹੋਏ ਉਹਨੇ ਕਰ ਲਏ, ਬਾਕੀ ਉੱਥੋਂ ਕਰ ਲਾਂਗੇ ਜਿੱਥੇ ਚੱਲੇ। ਆਪਾਂ ਚੱਲੇ ਹੈਗੇ ਸੁਲਤਾਨਪੁਰ ਵਾਲੀ ਸਾਈਡ। ਸੋ ਆਪਣੀ ਟਰੈਕਟਰ ਟਰਾਲੀ ਚੱਲੀ, ਬਾਕੀ ਪਿੰਡੋਂ ਟਰੈਕਟਰ ਚੱਲੇ, ਸਾਰੇ ਆਪਣੇ ਪਿੰਡੋਂ ਚੱਲੇ। ਸੋ ਜਿਹੜਾ ਵੀ ਸਮਾਨ ਆ, ਬੋਰੀਆਂ ਬੋਰੀਆਂ ਲੈ ਚੱਲੇ ਆ। ਸੋ ਜਿਹੜੀ ਮਿੱਟੀ ਭਰਨੀ ਆ, ਉਹ ਆਪਾਂ ਰਾਹ 'ਚੋਂ ਭਰਨੀ, ਰਾਹ 'ਚੋਂ ਸਾਰੇ ਟਰੈਕਟਰ ਟਰਾਲੀਆਂ ਲੈ ਕੇ ਜਾਣਗੇ ਸੁਲਤਾਨਪੁਰ ਸਾਹਿਬ ਵਾਲੇ ਪੁਲ ਤੇ। ਸੋ ਸਾਰੇ ਆਪਣੇ ਟਰੈਕਟਰ ਪਹੁੰਚ ਚੁੱਕੇ ਆ ਨੂਰਪੁਰ ਪਿੰਡ। ਸੋ ਜੇਸੀਬੀ ਆ ਚੁੱਕੀ ਆ। ਸੋ ਇੱਥੋਂ ਮਿੱਟੀ ਭਰ ਕੇ ਲੈ ਕੇ ਜਾਣੀ ਸੁਲਤਾਨਪੁਰ ਸਾਹਿਬ। ਉਧਰ ਗਏ ਸੀਗੇ ਮੱਲਾਂ ਵਾਲੇ ਵਾਲੀ ਸਾਈਡ, ਉਧਰ ਵੀ ਧੂੜ ਜੀ ਪਈ ਗਈ। ਸੋ ਇੱਥੋਂ ਮਿੱਟੀ ਭਰ ਕੇ ਲੈ ਕੇ ਜਾਣੀ ਸਾਰੀ। ਦੋ ਜੇਸੀਬੀਆਂ ਲੱਗੀਆਂ ਹੋਈਆਂ, ਇੱਕ ਇੱਧਰ ਲੱਗੀ ਹੋਈ ਆ ਤੇ ਇੱਕ ਉੱਧਰ ਲੱਗੀ ਹੋਈ ਆ।
ਲਓ ਜੀ, ਤਿੰਨ ਟਰੈਕਟਰ ਪਾਏ ਹੋਏ ਆ ਤੇ ਵਾਹ ਹੀ ਨਿਕਲੀ ਆ ਟਰਾਲੀ। ਆਏਂ ਟਰਾਲੇ ਫਸ ਜਾਂਦੇ ਇੱਥੇ, ਜੇਸੀਬੀ ਨਾਲ ਕੱਢਣੇ ਪੈਂਦੇ, ਨਾਲ ਟਰੈਕਟਰ ਵੀ ਤਿੰਨ ਲੱਗੇ। ਸੋ ਸਾਰੇ ਟਰੈਕਟਰ ਟਰਾਲੀਆਂ ਮਿੱਟੀ ਨਾਲ ਲੋਡ ਹੋ ਚੁੱਕੇ ਨੇ। ਅੱਧੇ ਇੱਧਰ ਖੜੇ ਆ ਤੇ ਅੱਧੇ ਟਰਾਲੀਆਂ ਉਧਰ ਖੜੀਆਂ ਤੇ ਅੱਧੀਆਂ ਹਾਲੇ ਚਲੀਆਂ ਗਈਆਂ।
ਹੁਣ ਬੰਨ ਤੇ ਲੈ ਕੇ
ਹਾਂ, ਤੇ ਹੁਣ ਸਾਰੇ ਟਰੈਕਟਰ ਬੰਨ ਤੇ ਲੈ ਕੇ ਜਾਂਦੇ।
ਉੱਥੇ ਵੇਖਦੇ ਆ।
ਲਓ ਜੀ ਕਪਤਾਨ ਸਾਹਿਬ।
ਆ ਗਿਆ।
ਸੋ ਇੱਧਰ ਤੁਸੀਂ ਦੇਖ ਸਕਦੇ ਘਰ ਦੇ ਹਾਲਾਤ ਆ। ਬਾਈ ਉਹਨਾਂ ਦਾ ਘਰ ਸੀਗਾ ਤੇ ਉਧਰ ਸਾਰੇ ਇੱਧਰ ਕਹਿੰਦੇ ਬਾਥਰੂਮ ਸੀਗੇ ਇੱਧਰ। ਅਰਵਿੰਦਰ, ਇੱਧਰ ਬਾਥਰੂਮ ਸੀਗੇ ਇੱਧਰ?
ਹਾਂ, ਬਾਥਰੂਮ ਸੀਗੇ ਇੱਥੇ ਗੋ।
ਤੇ ਸਾਰਾ ਉਹ ਦਿਖਾਈ, ਫਲੋ ਬਹੁਤ ਜ਼ਿਆਦਾ ਤੇਜ਼ ਆ ਪਾਣੀ ਤੇ, ਇੰਨਾ ਫਲੋ ਤੇਜ਼ ਆ, ਆਹ ਘਰ ਦੀਆਂ ਕੰਧਾਂ ਵੀ ਸਾਰੀਆਂ ਡਿੱਗ ਪਈਆਂ।
ਉਹਦੇ ਘਰ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰੇ ਹੁਣੀ ਪਹਿਲਾਂ ਵੀਰੇ ਲੋਕੇਸ਼ਨ ਦੱਸ ਦਿਓ ਕਿੱਥੇ ਆਪਾਂ ਖੜੇ।
ਇਹ ਲੋਕੇਸ਼ਨ ਪਿੰਡ ਰਸ- ਅਹ ਰੁਕਣੇ ਵਾਲਾ, ਭੂਤੀ ਵਾਲਾ ਪਿੰਡ ਰੁਕਣੇ ਵਾਲਾ, ਇਹ ਲੋਹੀਆਂ ਰੋਡ ਤੇ। ਤੇ ਮੇਰੇ ਵੀਰ, ਸਾਡੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਪਾਣੀ ਦੇਖ ਲਓ ਕਿੰਨਾ ਤੇਜ਼ ਚੱਲ ਰਿਹਾ ਵਾ। ਔਰ ਰਾਤੋਂ ਰਾਤ ਪਾਣੀ ਨੇ ਤਿੰਨ ਚਾਰ ਕਰਮਾ ਉਹ ਵੱਢ ਘਰ ਵੱਢ ਕੇ ਤੇ ਆਪਦੇ ਨਾਲ ਰਲਾ ਲਿਆ ਵਾ। ਤੇ ਸਾਡੀ ਹਾਂਜੀ ਬਹੁਤ ਸਪੀਡ ਆ।
ਵੀਰੇ ਸਪੀਡ ਹੀ ਬੜੀ ਤੇਜ਼ ਹੋਈ ਪਈ।
ਤੇ ਸਾਡੀ ਸਾਰੀ ਸੰਗਤ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਵੀਰ ਇੱਥੇ ਭਰੇ ਹੋਏ ਤੋੜੇ ਮਿੱਟੀ ਦੇ ਭਰੇ ਹੋਏ ਤੋੜੇ ਲੈ ਕੇ ਆਓ।
ਹਾਂ,
ਮਿੱਟੀ ਵਾਧੂ ਤੁਰੀ ਆਉਂਦੀ ਆ, ਰਾਸ਼ਨ ਦੀ ਵੀ ਲੋੜ ਰਾਸ਼ਨ ਰਾਸ਼ਨ ਬਾਬਾ ਗਿਆਨ ਸਿੰਘ ਜੀ ਵਾਧੂ ਉਹਨਾਂ ਉਹਨਾਂ ਨੇ ਕੀਤਾ ਹੋਇਆ ਸਿਆਲੀ ਸਾਹਿਬ ਵਾਲੇ ਬਾਬਾ ਗਿਆਨ ਸਿੰਘ ਜੀ।
ਮਿੱਟੀ ਟਰਾਲੀਆਂ ਰਾਸ਼ਨ ਦੀ ਜਿੰਨਾ ਹੋ ਸਕੇ ਮੇਰਾ ਵੀਰ
ਸੰਗਤਾਂ ਵੱਲੋਂ ਰਾਸ਼ਨ ਬਹੁਤ ਕੁ ਪਹੁੰਚਣ ਦਿਆ ਵਾ। ਸਿਰਫ ਸਾਡੀ ਇੱਕੋ ਹੀ ਬੇਨਤੀ ਹੈ ਕਿ ਭਰੇ ਹੋਏ ਤੋੜੇ ਮਿੱਟੀ ਦੇ, ਮਿੱਟੀ ਤੇ ਵਾਧੂ ਤੁਰੀ ਆਉਂਦੀ ਆ।
ਉਦੋਂ ਵੀਰੇ ਉਹਨਾਂ ਦਾ ਕਹਿਣ ਦਾ ਮਤਲਬ ਆ ਕਿ ਜਿਹੜੀਆਂ ਬੋਰੀਆਂ ਭਰ ਕੇ
ਵੀ ਮਿੱਟੀ ਦੀ ਲੋੜ। ਹਾਂਜੀ, ਤੋੜੇ ਭਰ ਕੇ ਹੀ ਘਰੋਂ ਲੈ ਕੇ ਆਏ ਜਾਣ ਟਰਾਲੀ ਦੇ।
ਹਾਂ, ਤੋੜੇ ਭਰ ਕੇ ਹੀ ਲੈ ਕੇ ਆਓ,
ਮਿੱਟੀ ਬਹੁਤ ਆ ਰਹੀ ਆ, ਬਸ ਤੋੜੇ ਆ ਗਈ ਤੇ
ਮਿੱਟੀ ਭਰਨੀ ਬੜੀ ਔਖੀ
ਬੜੀ ਔਖੀ ਆ ਕਿਉਂਕਿ ਇੱਥੇ ਸੰਗਤ ਦੀ ਵੀ ਕਮੀ ਆ, ਸੰਗਤ ਦੀ ਵੀ ਕਮੀ ਆ, ਕਈਆਂ ਦੀ ਕਮੀ ਆ, ਬੜੀਆਂ ਗੱਲਾਂ ਵਾ।
ਤੋੜੇ ਭਰ ਕੇ ਲਗੇ ਹੁਣ ਨਾ, ਮਿੱਟੀ ਭਰ ਕੇ ਲਾਉਣੀ ਔਖੀ ਆ ਇੱਥੇ।
ਬਸ ਜਿੰਨਾ ਹੋ ਸਕਦਾ ਭਰੇ ਹੋਏ ਤੋੜੇ ਮਿੱਟੀ ਦੇ ਲੈ ਕੇ ਆਓ।
ਵੱਧ ਤੋਂ ਵੱਧ ਤੋੜੇ ਭਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ
ਇਹ ਘੱਟੋ ਸਾਰਾ ਹੀ ਵੀਰ ਜੀ,
ਨਹੀਂ। ਆ ਆ ਝੋਨਾ ਸਾਰਾ ਇੱਧਰ।
ਸਾਰਾ ਹੀ
ਸਾਰੀ ਇਹ ਜ਼ਮੀਨ ਆ, ਫਸਲ ਆ। ਇਹ ਘੱਟੋ ਘੱਟ ਰਾਤ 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 ਦੇ ਵਿੱਚ ਅਸੀਂ ਇੱਥੋਂ ਗਏ ਆ ਤਕਰੀਬਨ ਢਾਈ ਤਿੰਨ ਵਜੇ ਇੱਥੋਂ।
ਅੱਛਾ, ਰਾਤ ਨੂੰ ਇੱਥੇ ਸੇਵਾ
ਹਾਂ,
ਆਵੇ
ਕਰਦੇ
ਇੱਥੇ ਸੇਵਾ ਕਰਦੇ ਰਹੇ ਆ ਤੇ ਤਕਰੀਬਨ ਤਕਰੀਬਨ ਤੁਸੀਂ ਹਿਸਾਬ ਲਾ ਲਓ ਤਿੰਨ ਵਜੇ ਗਏ ਆ ਤੇ
ਬਾ
ਤਿੰਨ ਚਾਰ ਕਰਮਾ ਚੜ ਗਿਆ ਨਾ ਦਰਿਆ ਉੱਪਰ,
ਦਸ ਕੁ ਵਜੇ ਮੈਂ ਸਵੇਰੇ ਆਇਆ ਇੱਥੇ। ਤੇ ਮੇਰੇ ਆਉਂਦਿਆਂ ਨੂੰ ਘੱਟੋ ਘੱਟ ਤਿੰਨ ਕਰਮਾ ਥਾਂ ਲੈ ਗਿਆ ਦਰਿਆ।
ਦਰਿਆ ਚੜ ਗਿਆ ਉੱਪਰ ਨੂੰ।
ਆ ਵੀ ਵੀਡੀਓ ਵੀਰੋ ਨੇ ਦਿਖਾਈ, ਇੱਥੇ ਬਾਥਰੂਮ ਸੀਗਾ ਇਹ।
ਹੂੰ ਇੱਥੇ ਸੀ, ਉਹ ਉੱਥੇ, ਉਹ ਅੱਗੇ।
ਉਹ ਨੁੱਕਰ ਚ ਉਹ ਬਹੁਤ ਪਿੱਛੇ ਸੀ ਇਹ ਬਾਥਰੂਮ।
ਉਹ ਵੇ ਵੇਂਦੇ ਵੇਂਦੇ ਲੈ ਉਹ ਵਹਿ ਗਿਆ ਜੀ।
ਹੂੰ ਹੂੰ
ਇਸੇ ਘਰ ਦੀ ਵੀਡੀਓ।
ਇਹ ਬਾਥਰੂਮ ਉਹ ਨੁੱਕਰ ਸੀ।
ਹਾਂਜੀ,
ਇਸੇ ਘਰ
ਰਾਤੀ ਵੀਰ ਜੀ ਆਹ ਢਾਤੀ ਰਸੋਈ ਤੋਂ,
ਇਸੇ ਘਰ ਦੀ ਆ।
ਆ ਦਿਸਣੋਂ ਹਟ ਗਏ ਆਵੇ।
ਇਹਦੇ ਨਾਲ ਇੱਥੇ ਰਸੋਈ ਸੀ ਤੇ ਉਹ ਰਸੋਈ ਦੇ ਨਾਲ ਅਸੀਂ ਮੰਜੇ ਡਾਹ ਕੇ ਸੁੱਤੇ ਰਹੇ ਆ।
ਖਤਮ।
ਅੱਛਾ
ਤੇ ਹੁਣ ਉੱਥੇ ਜਾ ਕੇ ਵੇਖੋ ਪੈਰ ਰੱਖਣ ਨੂੰ ਜਗ੍ਹਾ ਨਹੀਂ, ਪੈਰ ਰੱਖਣ ਲੱਗਿਆ ਵੀ ਡਰ ਆਉਂਦਾ ਵਾ, ਬਹੁਤ ਫਲੋ ਤੇਜ਼ ਆ।
ਵੀਰੇ, ਫਲੋ ਹੀ ਬੜਾ ਤੇਜ਼ ਹੋਇਆ ਪਿਆ ਪਾਣੀ।
ਉਹ ਸਿੱਧਾ ਬੰਨ ਨੂੰ ਆਉਣਾ, ਸਿੱਧੇ ਚੱਕਰ ਆ।
ਰਾਤ ਘੱਟੋ ਘੱਟ ਢਾਈ ਤਿੰਨ ਵਜੇ ਗਏ ਇੱਥੋਂ ਹੀ ਤੇ ਮੁੜ ਕੇ ਦਸ ਵਜੇ ਮੈਂ ਆਇਆ ਤੇ ਆਉਂਦੇ ਨੂੰ ਘੱਟੋ ਘੱਟ ਤਿੰਨ ਕਰਮ ਲੈ ਗਿਆ ਸੀ।
ਨਹੀਂ ਨਾ, ਰਾਸ਼ਨ ਦੀ ਤਾਂ ਇੱਥੇ ਕੋਈ ਕਮੀ
ਨਾ ਨਾ ਵੀਰੇ,
ਨਾ
ਨਹੀਂ। ਨਹੀਂ ਨਹੀਂ
ਰਾਸ਼ਨ
ਨਾ ਨਾ ਨਾ,
ਨਹੀਂ ਨਹੀਂ
ਦੀ ਨਹੀਂ ਕੋਈ ਜ਼ਰੂਰਤ ਆ, ਬਸ ਤੋੜਿਆਂ ਦੀ ਆ, ਮਿੱਟੀ ਦੇ
ਤੋੜੇ ਚਾਹੀਦੇ ਪਰੇ ਬਸ।
ਰਾਸ਼ਨ ਤੇ ਸਾਡੇ ਆਵੇ ਸੰਤ ਬਾਬਾ ਗਿਆਨ ਸਿੰਘ ਜੀ ਆ ਵੀ ਉਹਨਾਂ ਦਾ ਟਰਾਲਾ ਹੀ ਆਇਆ ਵਾ, ਬਾਬਿਆਂ ਦਾ ਹੀ ਟਰਾਲਾ ਵੀ ਮਿੱਟੀ ਦਾ, ਤੇ ਰਾਸ਼ਨ ਉਹਨਾਂ ਨੇ ਵਾਧੂ ਕੀਤਾ ਆ ਵਾ।
ਤੋੜੇ ਹੀ ਆਉਣ ਭਰ ਕੇ ਜਿੰਨੇ ਵੀ ਆ ਸਕਦੇ। ਰਾਸ਼ਨ ਬਹੁਤ ਪਹੁੰਚ ਗਿਆ ਵੀਰੇ, ਸਭ ਕੁਝ ਓਕੇ ਆ,
ਅੱਛਾ, ਕੀ
ਫਿਰ ਸਾਡੀ ਇਹੋ ਹੀ ਬੇਨਤੀ ਆ ਕਿ ਬਸ
ਬਸ ਤੋੜੇ ਹੀ ਆਉਣ।
ਬੋਰੀਆਂ ਭਰ ਕੇ
ਤੋੜੇ,
ਹਾਂਜੀ,
ਲੈ ਗਏ।
ਹੂੰ, ਬੋਰੀਆਂ।
ਬੋਰੇ ਹੀ ਆਉਣ ਭਰ ਕੇ ਮਿੱਟੀ ਦੇ।
ਹਾਂ, ਹੋਰ ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ ਆ।
ਸੰਗਤ ਵੀ ਵਾਧੂ ਆ, ਸੰਯੋਗ ਵੀ ਸਾਰੇ ਦੇ ਰਹੇ ਆ।
ਬਸ ਪਸ਼ੂਆਂ ਦਾ ਚਾਰਾ ਜੇ ਆ ਸਕਦਾ ਤੇ ਉਹ ਲਈ ਆਓ, ਉਹ ਨਹੀਂ ਡੱਕਦੇ, ਪਸ਼ੂਆਂ ਦਾ
ਹਾਂ, ਪਸ਼ੂਆਂ ਦਾ ਚਾਰਾ ਤੇ ਤੋੜੇ।
ਅੱਛਾ, ਪਸ਼ੂਆਂ ਦਾ।
ਚਾਰਾ ਨਹੀਂ ਡੱਕਦੇ, ਪਸ਼ੂਆਂ ਦਾ ਚਾਰਾ ਅਜੇ ਕੋਈ ਗੱਲ ਨਹੀਂ, ਬਸ ਇਹ ਤੋੜੇ ਭਰੇ ਹੋਏ ਨੇ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਉੱਥੇ ਕੱਲ ਹੀ ਆਪ ਤੋੜੇ ਲਾਉਂਦੇ ਰਹੇ ਤੇ ਹੁਣ ਉੱਥੇ ਕਰੇਟ ਸੁੱਟ ਕੇ ਤੇ ਲੱਭਦਾ ਹੀ ਨਹੀਂ ਕਿੱਧਰ ਚੱਲ ਜਾਂਦਾ।
ਅੱਛਾ, ਜਦੋਂ ਰੜ ਜਾਂਦਾ ਹੈ।
ਆਹ ਤਾਰਾਂ ਵਾਲੇ ਕਰੇਟ ਹੀ ਅੱਜ ਮਿਲੇ ਆ।
ਉੱਥੇ ਕੱਲ
ਕੱਲ
ਪਹਿਲਾਂ
ਐਨਾ ਐਨਾ ਐਨਾ
ਕੱਲ ਰੱਸੀਆਂ ਵਾਲੇ
ਰੱਸੀਆਂ ਵਾਲੇ ਹੀ ਤੋੜੇ ਆਉਂਦੇ ਸੀ,
ਐਨਾ ਪਾਣੀ ਕੱਲ।
ਸੀ, ਰੱਸੀਆਂ ਵਾਲੇ ਰੁੜ ਜਾਂਦੇ ਆ, ਟੁੱਟ ਜਾਂਦੀਆਂ ਰੱਸੀਆਂ।
ਤਾਰਾਂ ਵਾਲੇ ਅੱਜ ਆਏ ਆ ਤੇ ਉਹਨਾਂ ਨਾਲ।
ਵੀਰ ਹੋਣੀ ਜਿਹੜੀ ਗੱਲ ਕਰ ਰਹੇ, ਤੋੜੇ ਜਿਹੜੇ ਭਰ ਕੇ ਲਿਆਉਂਦੇ ਉਹ ਇੱਥੇ ਲਾਉਂਦੇ ਬੰਨ ਤੇ, ਹੌਲੀ ਹੌਲੀ ਕਰਕੇ ਸਾਰਾ ਬੰਨ ਪੱਕਾ ਕਰ ਰਹੇ ਆ। ਤੇ ਉੱਧਰ ਵੀ ਉੱਧਰ ਵੀ ਦਿਖਾ ਦੇ, ਕਿਉਂਕਿ ਜੇ ਇਹ ਬੰਨ ਟੁੱਟ ਗਿਆ ਨਾ, ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ। ਇਸ ਲਈ ਉਹ ਪਹਿਲਾਂ ਹੀ ਤਿਆਰੀ ਕਰਦੇ ਆ ਕਿ ਇਦਾਂ ਦਾ ਕੋਈ ਹਾਦਸਾ ਹੋਵੇ ਨਾ, ਰੱਬ ਨਾ ਹੀ ਕਰੇ, ਉਹ ਪਹਿਲਾਂ ਹੀ ਤਿਆਰੀ ਕਰਕੇ ਰੱਖ। ਇਹ ਵੇਖ ਲਾ ਸਪੀਡ ਕਿੰਨੀ ਆ ਪਾਣੀ ਦੀ ਹਨਾ, ਫਲੋ ਇੰਨਾ ਕੁ ਜ਼ਿਆਦਾ ਤੇਜ਼ ਆ, ਜੇ ਬੰਦਾ ਡਿੱਗ ਵੀ ਪਿਆ ਨਾ ਧੱਸ ਕੇ ਲੈ ਜਾਣਾ।
ਉਹ ਵਿਚਾਰੇ ਲੱਗੇ ਹੋਏ ਵੇਖ।
ਸਾਰੇ ਉਧਰ ਬੰਨ ਪੱਕਾ ਕਰਨ ਸਾਰੇ ਸੇਵਾਦਾਰ ਲੱਗੇ ਨੇ।
ਉਸ ਪਿੰਡਾਂ ਦੇ ਕੋਈ ਬਾਹਰੋਂ ਆ, ਕੋਈ ਪਿੰਡਾਂ ਦੇ ਲੋਕ ਆ, ਕੋਈ ਬਾਹਰੋਂ ਆ।
ਹਾਂਜੀ।
ਇਹ ਹਰਮਨ ਉਹ ਨੀ ਮੁੰਡਾ ਜਿਹੜਾ ਬੇਬੇ ਦਾ ਵੀਡੀਓ ਪਾਉਂਦਾ ਹਨਾ, ਉਹ ਦੇਖੀ ਨਾ, ਮੈਂ ਕਿਹਾ ਉਹੀ ਲੱਗਦਾ।
ਹਾਂ ਹਾਂ, ਉਹੀ ਉਹੀ ਉਹੀ।
ਨਹੀਂ, ਮੈਂ ਹੁਣ ਪਛਾਣਿਆ ਨਾ ਜਦੋਂ ਗੌਰ ਨਾਲ ਵੇਖਿਆ।
ਆਓ ਸਿਰੇ।
ਹੋ ਜਾਓ, ਟ੍ਰੇਨ ਹੋ ਜਾਓਗੇ। ਟਰਾਲੀ ਵੀ ਨਿਕਾਲੀ, ਉਹ ਸਾਈਡ ਤੇ ਕਰ ਲੈ ਕੱਚੇ। ਉਹ ਕੱਚੇ ਕਰ ਲੈ ਭਲਾ। ਤੇਰਾ ਖਾਲਸਾ ਫਤਿਹ ਵਾਹਿਗੁਰੂ ਜੀ।
ਖਾਲਸਾ।
ਉਹ ਰੋਕ ਲੈ ਇੱਥੇ।
ਉਹ ਜਿੰਨੀ ਮਿੱਟੀ ਭਰੀ ਸੀ ਉਹ ਲਾਇਆ ਤੇ ਤੇ ਹੁਣ ਇੱਧਰ ਲੰਗਰ ਚੱਲ ਰਿਹਾ ਜੇ। ਹੋਰ ਵੀਰੇ ਠੀਕ ਠਾਕ ਜੇ?
ਵਧੀਆ ਜੀ।
ਲਓ ਜੀ, ਵੀਰ ਹੋਣੀ ਸੁਬਾਹ ਦੇ ਲੱਗੇ ਜੇ। ਵੀਰੇ ਕਿੰਨੇ ਦਿਨਾਂ ਤੋਂ ਚੱਲ ਰਹੀ ਸੇਵਾ ਇੱਥੇ?
ਇਹ ਸੱਤ ਦਿਨ ਹੋ ਗਏ ਵੀਰ ਜੀ।
ਅੱਛਾ, ਸੱਤ। ਪਿੰਡ ਕਿਹੜਾ ਜੀ ਦੱਸ ਸਾਰਿਆਂ ਨੂੰ।
ਵੱਡੀਆਂ ਚੱਕੀਆਂ।
ਵੱਡੀਆਂ ਚ ਗੱਲਾਂ ਵੀ ਵੱਡੀਆਂ ਨੇ, ਪਿੰਡ ਵੀ ਵੱਡੀਆਂ। ਉਹ ਕਹਿੰਦਾ ਗੋਲ ਗੱਪੇ, ਸੱਚੀ ਗੋਲ ਗੱਪਾ ਹੈ। ਇੱਕੋ ਪਿੰਡ ਦੇ ਆ ਸਾਰੇ ਜਾਣੇ?
ਹਾਂਜੀ।
ਕਿਹੜੀ ਕਲਾਸ ਚ ਦੱਸੋ ਸਾਰੇ ਜਾਣੇ, ਕਿਹੜੀ ਕਿਹੜੀ ਕਲਾਸ ਚ?
ਨਾਈਨਥ ਚ।
ਤੂੰ ਕਿਹੜੀ ਚ ਆ?
ਮੈਂ ਅੱਠਵੀਂ, ਮੈਂ ਸਿਕਸਥ, ਏਟਥ ਕਲਾਸ।
ਐ ਏਟਥ ਕਲਾਸ ਸੱਚੀ ਹੈ? ਫਸਟ, ਠੀਕ ਹੈ। ਸੇਵਾ ਕਿੰਨੇ ਦਿਨਾਂ ਤੋਂ ਚੱਲ ਰਹੀ ਆ?
ਸੇਵਾ ਅੱਜ ਤੋਂ ਦਸ ਦਿਨ ਹੋ ਗਏ।
ਤੁਸੀਂ ਵੀ ਕਰ ਰਹੇ ਹੋ?
ਹਾਂਜੀ।
ਇਹ ਤਾਂ ਮੈਂ ਵੇਖਿਆ, ਇਹ ਵਰਤਾ ਰਿਹਾ ਸੀਗਾ ਉਹ।
ਹੈ ਲੈ ਇੱਧਰ ਦਿਖਾ ਯਾਰ, ਕੀ ਬਣਾਉਣੇ ਆ?
ਤੋੜੇ ਵੀ ਬਣਾਉਣੇ ਹੁੰਦੇ ਆ, ਨਾਲ ਮਿੱਟੀ ਵੀ ਪਾਉਣੀ ਹੁੰਦੀ ਤੋੜਿਆਂ ਵਿੱਚ।
ਪੂਰੇ ਹੈਗੇ ਨਿੱਕੇ ਜੇ, ਪਰ ਸੇਵਾ ਬੜੀ ਵੱਡੀ ਹੈ ਇਹਨਾਂ ਦੀ। ਸੋ ਜੋ ਇੱਥੇ ਹਾਲਾਤ ਚੱਲ ਰਹੇ ਨੇ ਤੁਸੀਂ ਸਾਰਿਆਂ ਨੇ ਦੇਖ ਹੀ ਲਏ ਆ, ਤੇ ਜਿਹੜੀ ਸੇਵਾ ਚੱਲ ਰਹੀ ਉਹ ਵੀ ਸਾਰਿਆਂ ਨੇ ਦੇਖ ਲਈ ਆ। ਸੋ ਵੀਰੇ ਹੋਣਾ ਤੋਂ ਪੁੱਛਿਆ ਸੀ ਕਿ ਵੀਰੇ ਇੱਥੇ ਕਿਹੜੀ ਚੀਜ਼ ਦੀ ਲੋੜ ਆ? ਵੀਰੇ ਹੋਣੇ ਕਹਿੰਦੇ ਕਿ ਇੱਥੇ ਲੰਗਰ ਦੀ ਕੋਈ ਦਿੱਕਤ ਨਹੀਂ, ਫੁੱਲ ਲੰਗਰ ਆ ਰਿਹਾ ਪਿੱਛੋਂ ਤੇ ਬਾਬਾ ਜੀ ਦੀ ਕਿਰਪਾ ਨਾਲ ਲੰਗਰ ਦੀ ਫੁੱਲ ਸੇਵਾ ਚੱਲ ਰਹੀ ਆ। ਸੋ ਲੋੜ ਹੈਗੀ ਆ ਜਿਨ੍ਹਾਂ ਨੇ ਵੀ ਮਿੱਟੀ ਲੈ ਕੇ ਆਉਣੀ ਆ ਉਹ ਬੋਰੀਆਂ ਦੇ ਵਿੱਚ ਪਾ ਕੇ ਲੈ ਕੇ ਆਉਣ। ਸੋ ਜਿਵੇਂ ਹੁਣ ਇੱਥੇ ਜਿਵੇਂ ਅੱਜ ਆਪਾਂ ਹੀ ਮਿੱਟੀ ਲੈ ਕੇ ਆਏ ਆ, ਆਪਾਂ ਇਕੱਲੀ ਮਿੱਟੀ ਲੈ ਬੋਰੀਆਂ 'ਚ ਪਾ ਕੇ ਨਹੀਂ ਲੈ ਕੇ, ਸੋ ਬੋਰੀਆਂ 'ਚ ਪਾਉਣ ਨੂੰ ਬੜਾ ਟਾਈਮ ਲੱਗ ਜਾਂਦਾ, ਸੋ ਬਾਅਦ 'ਚ ਉੱਥੇ ਲਿਜਾਣਾ ਹੁੰਦਾ। ਸੋ ਤਾਂ ਜੋ ਤੁਸੀਂ ਜੇ ਇੱਥੇ ਸੇਵਾ ਲੈ ਕੇ ਆਉਣੀ ਆ, ਸੋ ਬੋਰੀਆਂ 'ਚ ਪਾ ਕੇ ਲੈ ਕੇ ਆਓ ਤਾਂ ਜੋ ਸਿੱਧੀ ਟਰਾਲੀ ਉੱਥੇ ਜਾਵੇ, ਤਾਂ ਜੋ ਛੇਤੀ ਤੋਂ ਛੇਤੀ ਉਹ ਬੰਨ ਨੂੰ ਚੰਗੀ ਤਰ੍ਹਾਂ ਬੰਨਿਆ ਜਾਵੇ। ਮਾਲਕ ਸਭ ਤੇ ਮਿਹਰ ਕਰੇ। ਸੋ ਜਿੰਨੇ ਵੀ ਆਪਣੇ ਵੀਰ ਭਰਾ ਸੇਵਾ ਲੈ ਕੇ ਆਉਂਦੇ ਜਾਂ ਸੇਵਾ ਕਰਨ ਆਉਂਦੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਤੁਸੀਂ ਵੀ ਘਰਾਂ 'ਚ ਨਾ ਬੈਠੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸੇਵਾ ਕਰੋ, ਸੇਵਾ ਲੈ ਕੇ ਆਓ। ਮਾਲਕ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ।